ਉਹਨਾਂ ਨਾਲ ਗੱਲ ਕਰਕੇ ਆਇਆ, ਉਹਨਾਂ ਤੇ ਅੱਜ ਫੇਰ ਇੱਕ ਜਾਨਲੇਵਾ ਹਮਲਾ ਹੋਇਆ ਹੈ। ਕੱਲ ਜਦੋਂ ਪਟਿਆਲੇ ਆ ਰਹੇ ਸੀ, ਉੱਥੇ ਹਮਲਾ ਹੋਇਆ। ਅੱਜ ਫੇਰ ਫਰੀਦਕੋਟ ਦੇ ਉਹਨਾਂ ਦੇ ਆਪਣੇ ਹਲਕੇ 'ਚ ਫੇਰ ਕੁਝ ਲੋਕ ਜੋ ਆਪਣੇ ਆਪ ਨੂੰ ਕਿਸਾਨ ਕਹਿ ਰਹੇ ਨੇ, ਉਹਨਾਂ ਨੇ ਹਮਲਾ ਕੀਤਾ। ਮੇਰੀ ਕਿਸਾਨ ਸਾਥੀਆਂ ਨੂੰ ਬੇਨਤੀ ਹੈ, ਇਹਨਾਂ ਅਖੌਤੀ ਲੀਡਰਾਂ ਤੋਂ ਬਚਣ, ਕਿਉਂਕਿ ਤੁਹਾਡੇ ਮਸਲੇ ਜੇ ਸੁਲਝ ਜਾਣਗੇ, ਜੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ, ਬਣਨ ਵਾਲੀ ਸਰਕਾਰ ਕੇਂਦਰ ਨੇ ਸੁਲਝਾਣੇ ਹੈ। ਭਵਿੱਖ ਦੇ ਉੱਤੇ ਆਪਣੇ ਸਾਰਿਆਂ ਦਾ ਜੋ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹੈ, ਕਾਨੂੰਨ ਵਿਵਸਥਾ ਦੀ ਅੱਜ ਕੋਈ ਚੀਜ਼ ਹੈ ਨਹੀਂ। ਅੱਜ ਇੱਥੇ ਆਉਣ ਤੋਂ ਹੁਣੇ ਕੁਝ ਦੇਰ ਪਹਿਲਾਂ ਮੈਂ hansrajhans ਜੀ, ਜਿਹੜੇ ਸਾਡੇ ਕੈਂਡੀਡੇਟ ਹੈ ਫਰੀਦਕੋਟ ਤੋਂ, ਉਹਨਾਂ ਨਾਲ ਗੱਲ ਕਰਕੇ ਆਇਆ, ਉਹਨਾਂ ਤੇ ਅੱਜ ਫੇਰ ਇੱਕ ਜਾਨਲੇਵਾ ਹਮਲਾ ਹੋਇਆ ਹੈ। ਕੱਲ ਜਦੋਂ ਪਟਿਆਲੇ ਆ ਰਹੇ ਸੀ, ਉੱਥੇ ਹਮਲਾ ਹੋਇਆ। ਅੱਜ ਫੇਰ ਫਰੀਦਕੋਟ ਦੇ ਉਹਨਾਂ ਦੇ ਆਪਣੇ ਹਲਕੇ 'ਚ ਫੇਰ ਕੁਝ ਲੋਕ ਜੋ ਆਪਣੇ ਆਪ ਨੂੰ ਕਿਸਾਨ ਕਹਿ ਰਹੇ ਨੇ, ਉਹਨਾਂ ਨੇ ਹਮਲਾ ਕੀਤਾ। ਆ ਲੋਕਤੰਤਰ ਵਾਸਤੇ ਅੱਛਾ ਨਹੀਂ ਹੈ। ਆ ਕੁਝ ਚੰਦ ਲੋਕ ਆਪਣੀ ਦੁਕਾਨਾਂ ਚਲਾਉਣ ਵਾਸਤੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਹੈ। ਮੇਰੀ ਕਿਸਾਨ ਸਾਥੀਆਂ ਨੂੰ ਬੇਨਤੀ ਹੈ, ਇਹਨਾਂ ਅਖੌਤੀ ਲੀਡਰਾਂ ਤੋਂ ਬਚਣ, ਕਿਉਂਕਿ ਤੁਹਾਡੇ ਮਸਲੇ ਜੇ ਸੁਲਝ ਜਾਣਗੇ, ਜੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ, ਬਣਨ ਵਾਲੀ ਸਰਕਾਰ ਕੇਂਦਰ ਨੇ ਸੁਲਝਾਣੇ ਹੈ, ਉਹਦੇ ਬਾਅਦ ਇਹਨਾਂ ਅਖੌਤੀ ਲੀਡਰਾਂ ਦੀ ਦੁਕਾਨਾਂ ਦੇ ਤਾਲੇ ਲੱਗ ਜਾਣਗੇ। ਇਸ ਕਰਕੇ ਇਹ ਹੋਣ ਨਹੀਂ ਦੇ ਰਹੇ, ਕਿਸਾਨਾਂ ਨੂੰ ਭੜਕਾ ਰਹੇ ਹੈ। ਤੇ ਅਗਰ ਕੋਈ 19 21 ਗੱਲ ਹੋ ਗਈ, ਸਾਥੀਓ, ਇਤਿਹਾਸ ਗਵਾਹ ਹੈ, ਇਹਨਾਂ ਲੀਡਰਾਂ ਨੇ ਉਹਨਾਂ ਕਿਸਾਨਾਂ ਤੋਂ ਹੱਥ ਪੱਲਾ ਝਾੜ ਲੈਣਾ ਹੈ। ਤੁਸੀਂ ਯਾਦ ਕਰੋ, ਜਦੋਂ ਆ ਕਹਿ ਰਹੇ ਸੀ ਵੀ ਸਾਨੂੰ ਦਿੱਲੀ ਦੇ ਅੰਦਰ ਜਾਣ ਦਿਓ, ਤੇ 26 ਜਨਵਰੀ ਦੇ ਦਿਨ ਜਦੋਂ 26 ਜਨਵਰੀ ਦੇ ਜਦੋਂ ਅਸੀਂ ਗਣਤੰਤਰ ਦਿਵਸ ਮਨਾ ਰਹੇ ਹਾਂ, ਉਦੋਂ ਟਰੈਕਟਰ ਪਰੇਡ ਵਾਸਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਗਈ ਸੀਗੀ। ਉਸ ਸਮੇਂ ਵੀ ਕੁਝ ਲੋਕ ਗਲਤ ਅਨਸਰਾਂ ਦੇ ਧੱਕੇ ਚੜ੍ਹ ਕੇ ਲਾਲ ਕਿਲੇ ਤੇ ਜਾ ਵੜੇ। ਪਰ ਯਾਦ ਕਰੋ, ਉਹਦੇ ਬਾਅਦ ਕੀ ਹੋਇਆ? ਜਿਹੜੇ ਸ਼ਖਸ ਲਾਲ ਕਿਲੇ ਤੇ ਚੜ੍ਹ ਗਏ ਸੀਗੇ, ਉਹਨਾਂ ਨੂੰ ਇਹਨਾਂ ਅਖੌਤੀ ਲੀਡਰਾਂ ਨੇ ਗੱਦਾਰ ਕਹਿ ਕੇ ਆਪਣਾ ਪੱਲੂ ਝਾੜ ਲਿਆ। ਕਹਿੰਦੇ ਇਹ ਗੱਦਾਰ ਹੈ।
ਜੇ ਅੱਜ ਖੁਦਾ ਨਾ ਖਾਸਤਾ hansrajhans ਜੀ ਦੇ ਇਹਨਾਂ ਲੋਕਾਂ ਦੇ ਬਹਿਕਾਵੇ 'ਚ ਆ ਕੇ ਕੋਈ ਕਿਸਾਨ ਭਰਾ ਕੋਈ ਨੁਕਸਾਨ ਕਰ ਦਿੰਦਾ ਹੈ, ਇਹਨਾਂ ਲੋਕਾਂ ਨੇ ਫੇਰ ਪੱਲੂ ਝਾੜ ਲੈਣਾ ਹੈ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਜੀ, ਇਹ ਤਾਂ ਕੋਈ ਬਾਹਰੋਂ ਆ ਕੇ ਕਰ ਗਿਆ ਸੀਗਾ ਸਾਹਿਬ। ਇਹਨਾਂ ਲੋਕਾਂ ਨੂੰ ਮੌਕਾ ਨਾ ਦਿਓ ਸਾਹਿਬ। ਕਿਸਾਨਾਂ ਦੇ ਪ੍ਰਤੀ ਸਾਰਿਆਂ ਦੀ ਹਮਦਰਦੀ ਹੈ। ਮੈਂ ਬੀਜੇਪੀ ਦਾ ਨੁਮਾਇੰਦੇ ਦੇ ਤੌਰ ਤੇ ਨਹੀਂ, ਮੈਂ ਕਿਸਾਨ ਦੇ ਤੌਰ ਤੇ ਕਹਿ ਰਿਹਾ, ਕਿਸਾਨ ਨੂੰ ਬਾਂਹ ਫੜਨ ਦੀ ਲੋੜ ਹੈ। ਕਿਸਾਨ ਜਿਹੜਾ ਛੋਟਾ ਕਿਸਾਨ ਹੈ, ਉਹਦਾ ਸਭ ਗੁਜ਼ਾਰਾ ਨਹੀਂ ਚੱਲਦਾ। ਐਮਐਸਪੀ ਤਾਂ ਮਿਲ ਰਹੀ ਹੈ, ਐਮਐਸਪੀ ਨਾਲ ਵੀ ਜਿਹਦੇ ਕੋਲ ਜ਼ਮੀਨ ਹੀ 3 ਏਕੜ ਹੈ, ਉਹਦਾ ਕਿੱਧਰੋਂ ਗੁਜ਼ਾਰਾ ਹੋ ਜਾਊਗਾ? ਉਹਨੂੰ ਮੋਦੀ ਸਾਹਿਬ ਨੇ 6000 ਰੁਪਏ ਉਹਨਾਂ ਦੇ ਛੋਟੇ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ ਪਾ ਰਹੇ ਹੈ। ਉਹਨਾਂ ਨੂੰ ਪਤਾ ਹੈ ਵੀ ਇਹ ਐਮਐਸਪੀ ਦੀ ਗਾਰੰਟੀ ਦੇ ਬਾਅਦ ਵੀ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ।